ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। waheguru ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਤੁਹਾਨੂੰ ਅੱਜ ਵਧੀਆ ਇੱਕ ਤੁਹਾਡੇ ਨਾਲ ਵਿਚਾਰ ਸਾਂਝਾ ਕਰਦੇ ਹਾਂ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਕਰ ਲਿਓ, ਨਹੀਂ ਜਿਵੇਂ ਤੁਹਾਡਾ ਮਨ ਕਰਦਾ ਉਵੇਂ ਕਰ ਲਿਓ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਇਹ ਚੀਜ਼ ਵੀ ਜੇਕਰ ਨਾ ਤੁਸੀਂ ਮਤਲਬ ਕਿਸੇ ਚੀਜ਼ ਨੂੰ ਲੈ ਕੇ ਅੰਤ ਤੋਂ ਹੀ ਦੁਖੀ ਹੋ, ਬਹੁਤ ਜ਼ਿਆਦਾ ਦੁਖੀ ਹੋ, ਤੁਹਾਡਾ ਮਤਲਬ ਨਾ ਤਾਂ ਕਿਤੇ ਘਰੇ ਮਨ ਲੱਗਦਾ, ਨਾ ਤੁਹਾਡਾ ਕਿਸੇ ਕੰਮ 'ਚ ਮਨ ਲੱਗਦਾ, ਨਾ ਹੀ ਤੁਹਾਨੂੰ ਕੋਈ ਰਿਸ਼ਤੇ ਨਾਲ ਵੀ ਦਿਲਚਸਪੀ ਰਹੀ ਹੈ, ਵੀ ਮਕਾ ਕਰੋ, ਤੁਹਾਡਾ ਮਨ ਜਾ ਉੱਠਿਆ ਪਿਆ ਦੁਨੀਆਂਦਾਰੀ ਤੋਂ, ਕਿਉਂਕਿ ਇਹ ਚੀਜ਼ਾਂ ਮੈਂ ਹੰਢਾਈਆਂ, ਮੈਂ ਤੁਹਾਨੂੰ ਤਾਂ ਦੱਸਦੀ ਰਹਿੰਦੀ ਹਾਂ। ਕਈ ਵਾਰੀ ਬੰਦੇ ਦਾ ਨਾ ਦੁਨੀਆਂਦਾਰੀ ਤੋਂ ਹੀ ਮਨ ਅੱਕ ਜਾਂਦਾ, ਵੀ ਉਹਨੂੰ ਦੁਨੀਆਂਦਾਰੀ ਹੀ ਚੰਗੀ ਲੱਗਣੋਂ ਹਟ ਜਾਂਦੀ ਹੈ, ਕਿਉਂਕਿ ਉਹਦੇ ਦਿਮਾਗ ਦਿਲ ਦੇ ਵਿੱਚ ਪਤਾ ਨਹੀਂ ਕਿੱਡੀਆਂ ਕੁ ਡੂੰਘੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ, ਜਾਂ ਉਹ ਕਿਹੜੀਆਂ ਪਰੇਸ਼ਾਨੀਆਂ 'ਚ ਗੁਜ਼ਰ ਰਿਹਾ ਹੁੰਦਾ ਤਾਂ ਗੁਜ਼ਰਨ ਵਾਲੇ ਜਾਣਦਾ। ਦੇਖੋ, ਸਾਡੀਆਂ ਤਾਂ ਗੱਲਾਂ ਹੀ ਹੁੰਦੀਆਂ, ਪਰ ਜਿਹੜਾ ਬੰਦਾ ਹੰਢਾਉਂਦਾ ਉਹਨੂੰ ਇਹਨਾਂ ਚੀਜ਼ਾਂ ਦੀ ਇੰਨੀ ਕੁ ਗਿਆਨ ਆ ਜਾਂਦਾ ਵੀ ਜਿਸ ਤਨ ਲਾਗੇ ਸੋ ਤਨ ਜਾਣੇ, ਵੀ ਜਿਹਦੇ 'ਤੇ ਜੋ ਕੁਛ ਬੀਤਦਾ ਉਹ ਰੱਬਾ ਹੀ ਬੰਦਾ ਹੀ ਜਾਣਦਾ ਹੁੰਦਾ, ਦੂਜੇ ਨੂੰ ਉਹਦੇ ਦਰਦ ਦਾ ਜਾਂ ਉਹਦੇ ਸੇਕ ਦਾ ਕੋਈ ਅਹਿਸਾਸ ਨਹੀਂ ਹੁੰਦਾ। ਤਾਂ ਕਰਕੇ ਮੈਂ ਤੁਹਾਡੇ ਨਾਲ ਅੱਜ ਛੋਟੀ ਜਿਹੀ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬ ਬਾਹਲਾ ਹੀ ਪਰੇਸ਼ਾਨ ਹੋ, ਜ਼ਿਆਦਾ ਹੀ ਪਰੇਸ਼ਾਨ ਹੋ, ਤਾਂ ਇੱਕ ਛੋਟਾ ਜਿਹਾ ਮਤਲਬ ਆਪਾਂ ਕਹੀਏ ਛੋਟਾ ਜਿਹਾ ਮੰਤਰ ਹੈ ਵੀ ਜਿਹੜਾ ਆਪਣੀਆਂ ਇਹ ਤਕਲੀਫਾਂ ਨੂੰ ਦੂਰ ਕਰਦਾ, ਕਿਉਂਕਿ ਮੇਰੀਆਂ ਵੀ ਇਸ ਮੰਤਰ ਨੇ, ਮੰਤਰ ਬਹੁਤ ਛੋਟਾ ਹੈ ਪਰ ਜਿਹੜੇ ਇਹਦੇ ਕੰਮ ਹੈ ਬਹੁਤ ਵੱਡੇ ਆ। ਅਤੇ ਤੁਸੀਂ ਆਪਣੇ ਆਪ ਨੂੰ ਸ਼ਾਂਤ ਰੱਖਣਾ, ਖੁਸ਼ ਰੱਖਣਾ, ਜਾਂ ਤੁਹਾਡੇ ਕੰਮਾਂ 'ਚ ਵਿਘਨ ਪੈ ਰਿਹਾ, ਕੋਈ ਵੀ ਕੰਮ ਤੁਹਾਡਾ ਬਣ ਨਹੀਂ ਰਿਹਾ, ਮੈਂ ਮੈਂ ਪਰਤਿਆ ਲਿਆ, ਮੈਂ ਪਰਤਿਆ ਕੇ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਵੀ ਕੁਛ ਵੀ ਕਰਨਾ, ਮੈਂ ਕਦੇ ਵੀ ਇਹ ਨਹੀਂ, ਜਾਂ ਤਾਂ ਮੈਂ ਕਿਸੇ ਤੋਂ ਪੜ੍ਹ ਕੇ ਜਾਂ ਦੇਖ ਕੇ ਨਹੀਂ ਇਹ ਚੀਜ਼ਾਂ ਸ਼ੇਅਰ ਕਰਦੀ ਹੁੰਦੀ, ਮੈਂ ਪਹਿਲਾਂ ਆਪ ਦੇਖਦੀ ਹੁੰਦੀ ਹਾਂ ਵੀ ਮੇਰੇ ਨਾਲ ਕੀ ਹੋ ਰਿਹਾ, ਵੀ ਮੇਰੇ ਕੰਮ 'ਚ ਕਿੱਦਾਂ ਦਾ ਬਰਕਤ ਪੈ ਰਹੀ ਹੈ ਜਾਂ ਕੀ ਗੱਲ ਹੋ ਰਹੀ ਹੈ। ਉਹ ਚੀਜ਼ਾਂ 'ਤੇ ਮੈਂ ਪਹਿਲਾਂ ਆਪ ਦੇਖਦੀ ਹਾਂ, ਉਦੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਵੀ ਆਹ ਤੁਸੀਂ ਕੰਮ ਜ਼ਰੂਰ ਕਰੋ ਅਤੇ ਇਹ ਕੰਮ ਨੇ ਤੁਹਾਡਾ ਵੀ ਸਿਰੇ ਚੜ੍ਹਨਾ ਹੈ। ਅਤੇ ਮਾਈਕ ਦੇਖਦੀ ਹਾਂ ਜੇ ਕਈ ਵਾਰੀ ਮਾਈਕ ਬੰਦ ਹੋ ਜਾਂਦਾ, ਫਿਰ ਵੀਡੀਓ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ ਤੁਹਾਡੇ ਕੋਲੇ। ਅਤੇ ਅਤੇ ਤਾਂ ਕਰਕੇ ਬਸ ਫਿਰ ਮੈਂ ਇਹਨਾਂ ਚੀਜ਼ਾਂ ਨੂੰ ਨਾ ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਦੀਪੂ, ਸ਼ਾਇਦ ਇਹਦੇ ਉਹ ਆ ਰਿਹਾ ਸਟੇਟ ਬੈਂਕ ਆਫ ਇੰਡੀਆ, ਮਾੜਾ ਦੇਖੀ ਵੀ ਇਹ ਬੈਂਕ ਦਾ ਫੋਨ ਹੀ ਹੈ, ਚੱਕੀ ਮਾੜਾ ਜਿਹਾ ਕੀ ਕਹਿ ਰਹੇ ਆ, ਜਲਦੀ ਚੱਕੀ। ਅਤੇ ਬਾਕੀ ਹੁੰਦਾ ਜੀ, ਦੇਖੋ ਕੁਛ ਤਾਂ ਕਿਸਮਤ ਵੀ ਹੁੰਦੀ ਹੈ, ਕੁਛ ਕਿਸਮਤ ਆਪਾਂ ਨੂੰ ਆਪ ਵੀ ਬਣਾਉਣੀ ਪੈਂਦੀ ਹੈ। ਜੇ ਆਪਾਂ ਹੁਣ ਕੋਈ ਖਾਣਾ ਬਣਾਉਣ ਲਈ ਚੁੱਲ੍ਹੇ 'ਤੇ ਰੱਖਾਂਗੇ ਉਹ ਤਾਂ ਪੱਕੂਗਾ, ਜੇ ਆਪਾਂ ਹੁਣ ਡੱਬੇ 'ਚ ਪਏ ਖਾਣੇ ਨੂੰ ਕਹਿ ਦਿਆਂਗੇ ਵੀ ਤੂੰ ਬਣ ਕੇ ਮੇਰੇ ਕੋਲ ਆ ਜਾ, ਐਂ ਕੋਈ ਚੀਜ਼ ਨਹੀਂ ਆਉਂਦੀ ਹੁੰਦੀ, ਠੀਕ ਹੈ।
ਹਰ ਇੱਕ ਚੀਜ਼ ਲਈ ਤੁਹਾਨੂੰ ਸਮਾਂ ਵੀ ਕੱਢਣਾ ਪੈਂਦਾ, ਸਮਾਂ ਦੇਣਾ ਪੈਂਦਾ ਅਤੇ ਤੁਹਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਪੈਂਦਾ। ਦੇਖੋ, ਇਹ ਮੈਥੋਂ ਲਿਖਾ ਕੇ ਲੈ ਲਓ, ਜਿਹੜੀ ਚੀਜ਼ ਤੁਸੀਂ ਦਿਲ 'ਚ ਕੇਰਾਂ ਮੱਥ ਲਈ ਵੀ ਅਸੀਂ ਇਹ ਕਰਨੀ ਹੈ ਅਤੇ ਕਰਕੇ ਰਹਿਣੀ ਆ, ਉਹ ਚੀਜ਼ ਫਿਰ ਤੁਹਾਨੂੰ ਆਪੇ ਰਾਹ ਦਿੰਦੀ ਹੈ। ਜੇ ਤੁਸੀਂ ਉਹ ਚੀਜ਼ ਦੇ ਮੂਹਰੇ ਹਾਰ ਜਾਓਗੇ, ਹੌਸਲਾ ਸਿੱਟ ਜਾਓਗੇ, ਤਾਂ ਫਿਰ ਕੁਛ ਵੀ ਨਹੀਂ ਬਣਦਾ, ਕਿਉਂਕਿ ਹੌਸਲਾ ਅਤੇ ਹਿੰਮਤ ਸਫਲਤਾ ਦੀ ਕੁੰਜੀ ਹੁੰਦੀ ਹੈ। ਕਦੇ ਜ਼ਿੰਦਗੀ 'ਚ ਹਾਰ ਨਾ ਮੰਨੋ, ਠੀਕ ਹੈ? ਸਭ ਤੋਂ ਮੇਨ ਪੁਆਇੰਟ, ਹਾਰ ਨਹੀਂ ਮੰਨਣੀ ਤੁਸੀਂ, ਕੰਮ ਕਰਨਾ, ਕੰਮ ਤੁਸੀਂ ਕਰਨਾ ਆਪਦਾ ਸ਼ਰਧਾ ਨਾਲ ਅਤੇ ਬਾਕੀ ਗੱਲਾਂ ਛੱਡਣੀਆਂ ਤੁਸੀਂ ਵਾਹਿਗੁਰੂ ਅਤੇ ਪਰਮਾਤਮਾ 'ਤੇ, ਕਿਉਂਕਿ ਤੁਸੀਂ ਤਾਂ ਇੱਕ ਹਿੱਸਾ ਮਿਹਨਤ ਕਰਨੀ ਆ, ਬਾਕੀ ਤਿੰਨ ਹਿੱਸੇ ਤਾਂ ਤੁਹਾਡੀ ਪਰਮਾਤਮਾ ਮੇ ਮਦਦ ਕਰਦਾ। ਇੱਕ ਹਿੱਸਾ ਕੀ ਹੁੰਦਾ ਵੀ ਤੁਸੀਂ ਇੱਕ ਹਿੱਸੇ 'ਚ ਆ ਜਾਂਦਾ ਵੀ ਤੁਸੀਂ ਕੋਈ ਬੂਟਾ ਲਾਇਆ, ਉਹਨੂੰ ਲਾਓ ਅਤੇ ਪਾਣੀ ਪਾਓ, ਫਲ ਫੁੱਲ ਪੱਤੇ ਪਰਮਾਤਮਾ ਲਾਉਂਦਾ, ਸਮਝ ਗਏ? ਕੋਈ ਵੀ ਚੀਜ਼ ਪਾਉਣੀ ਹੈ ਜ਼ਿੰਦਗੀ 'ਚ, ਕੁਛ ਤੁਸੀਂ ਹਾਸਲ ਕਰਨਾ, ਤੁਹਾਨੂੰ ਮਿਹਨਤ ਤਾਂ ਥੋੜ੍ਹੀ ਕਰਨੀ ਪੈਂਦੀ ਹੈ ਵੀਰੇ। ਮਿਹਨਤ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਕੁਛ ਵੀ ਨਹੀਂ ਹੈ ਨਾ। ਮਿਹਨਤ ਦੇ ਵਿੱਚ ਹੀ ਤੰਦਰੁਸਤੀ ਅਤੇ ਤਰੱਕੀ ਹੈ। ਹੁਣ ਮੈਂ ਤੁਹਾਨੂੰ ਉਹ ਮੇਨ ਗੱਲ ਦੱਸਦੀ ਹਾਂ ਵੀ ਤੁਸੀਂ ਕਿਵੇਂ ਇਹ ਜਿਹੜੀ ਚੀਜ਼ ਹੈ, ਆਪਣੀ ਕੋਈ ਸ਼ੌਂਕ ਅਧੂਰਾ, ਕੋਈ ਜ਼ਿੰਦਗੀ 'ਚ ਦੁੱਖ ਤਕਲੀਫਾਂ, ਜੇ ਤੁਸੀਂ ਇਹ ਸਾਰਾ ਕੁਛ ਦੂਰ ਕਰਨਾ ਨਾ, ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੁੰਦੇ ਹੋ, ਖੁਸ਼ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਆਪਣਾ ਸਮਾਂ ਵਧੀਆ ਬਤੀਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਰਨਾ ਕੀ ਹੈ? ਇੱਕ ਛੋਟਾ ਜਿਹਾ ਕੰਮ ਹੀ ਕਰਨਾ ਹੈ। ਤੁਸੀਂ ਕੀ ਕਰਨਾ ਵੀ ਪਰਤਿਆ ਕੇ ਦੇਖਿਓ, ਤੁਸੀਂ ਜਿਹੜਾ ਮਰਜ਼ੀ ਟਾਈਮ ਕਰ ਲਿਓ, ਦਿਨ 'ਚ, ਸ਼ਾਮਾਂ ਨੂੰ, ਸੁਬਾਹ, ਜਦੋਂ ਹੀ ਤੁਹਾਡਾ ਟਾਈਮ ਲੱਗਦਾ। ਦੇਖੋ, ਪਾਠ ਤਾਂ ਮੈਂ ਡੇਲੀ ਕਰਦੀ ਹਾਂ, ਨਿਤਨੇਮ ਤਾਂ ਮੈਂ ਡੇਲੀ ਹੀ ਕਰਦੀ ਹਾਂ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਇਹਦਾ ਮੈਂ ਵਾਰ-ਵਾਰ ਕਹੂੰਗੀ ਤਾਂ ਕੋਈ ਉਹ ਲੱਗਣਾ। ਨਿਤਨੇਮ ਮੈਂ ਡੇਲੀ ਕਰਦੀ ਹਾਂ, ਇਹ ਤਾਂ ਗੱਲ ਮੁੱਕ ਗਈ। ਜਿਹੜਾ ਤੁਸੀਂ ਇੱਕ ਕਰਨਾ ਕੀ ਹੈ, ਤੁਸੀਂ ਅੱਖਾਂ ਆਪਦੀਆਂ ਬੰਦ ਕਰਕੇ ਪੰਜ ਮਿੰਟ ਲਈ ਬਹਿ ਜਾਣਾ। ਪੰਜ ਮਿੰਟ ਲਈ ਬਹਿ ਕੇ ਤੁਸੀਂ ਇਹੀ ਚੀਜ਼ ਕਰਨੀ ਹੈ ਵੀ ਮੂੰਹ 'ਚੋਂ ਤੁਹਾਡਿਓ ਆਵਾਜ਼ ਆਵੇ ਅਤੇ ਕੰਨਾਂ 'ਚ ਆਵਾਜ਼ ਤੁਹਾਡੀ ਪਵੇ। ਤੁਸੀਂ ਬੈਠਣਾ ਜਮਾਂ ਸ਼ਾਂਤ ਮਾਹੌਲ 'ਚ ਹੋ ਕੇ ਆ, ਇਹ ਸੋਚ ਕੇ ਵੀ ਮੈਂ ਇਹ ਇਹ ਜੋ ਵੀ ਮੰਤਰ ਹੈ ਮੈਨੂੰ ਇੰਨੀ ਸ਼ਰਧਾ ਨਾਲ ਪੜ੍ਹਨਾ, ਇੰਨੀ ਸ਼ਰਧਾ ਨਾਲ ਪੜ੍ਹਨਾ ਵੀ ਮੇਰੇ ਜਿਹੜੇ ਦੁੱਖ ਤਕਲੀਫ ਹੈ, ਮੇਰੇ ਦੁੱਖ ਦੂਰ ਹੋ ਜਾਣਗੇ, ਮੇਰੇ ਵਿਗੜੇ ਕੰਮ ਬਣਨਗੇ, ਮੇਰੇ ਸਾਰੇ ਕੰਮ ਬਣਨਗੇ। ਪਰ ਸ਼ਰਤ ਮੇਰੀ ਵਾਰ-ਵਾਰ ਇੱਕੋ ਹੀ ਹੁੰਦੀ ਹੈ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦੀ ਚੀਜ਼ ਨਹੀਂ ਦੱਬਣੀ, ਕਿਸੇ ਨਾਲ ਫਰੋਡ ਧੋਖਾ ਨਹੀਂ ਕਰਨਾ, ਕਦੇ ਕਿਸੇ ਇਨਸਾਨ ਨੂੰ ਛੋਟਾ ਨਹੀਂ ਸਮਝਣਾ, ਠੀਕ ਹੈ? ਕਦੇ ਕਿਸੇ ਨੂੰ ਚੋਮੀ ਗੱਲ ਨਹੀਂ ਕਹਿਣੀ। ਇਹ ਗੱਲਾਂ ਛੱਡ ਕੇ ਇਹ ਮੰਤਰ ਦਾ ਪਾਠ ਕਰਨਾ। ਇਹ ਨਹੀਂ ਹੈਗਾ ਵੀ ਦਸ ਬੰਦਿਆਂ ਦੀ ਆਤਮਾ 'ਤੇ ਸੱਟ ਮਾਰੀ ਅਤੇ ਫਿਰ ਤੁਸੀਂ ਮੰਤਰ ਪੜ੍ਹਿਆ, ਫਿਰ ਨਾ ਮੈਨੂੰ ਕਿਹੋ ਤੁਹਾਡੇ ਵੀ ਕੰਮ ਨਹੀਂ ਬਣਦੇ। ਵਾਹਿਗੁਰੂ ਨਾਲ ਸੱਚੇ ਦਿਲੋਂ ਜੁੜ ਕੇ ਤੁਸੀਂ ਇਹ ਮੰਤਰ ਪੰਜ ਮਿੰਟ ਹੀ ਕਰਨਾ, ਸਿਰਫ ਪੰਜ ਮਿੰਟ। ਅੱਖਾਂ ਬੰਦ, ਆਵਾਜ਼ ਤੁਹਾਡੀ ਮੂੰਹ 'ਚੋਂ ਆਉਣੀ ਚਾਹੀਦੀ ਹੈ ਅਤੇ ਤੁਹਾਡੇ ਕੰਨਾਂ 'ਚ ਪੈਣੀ ਚਾਹੀਦੀ ਹੈ, ਠੀਕ ਹੈ? ਪੰਜ ਮਿੰਟ। ਏਕ ਓੰਕਾਰ ਏਕ ਓੰਕਾਰ, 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 ਏਕ ਓੰਕਾਰ। ਬਸ ਤੁਸੀਂ ਏਕ ਓੰਕਾਰ ਦਾ ਪੰਜ ਮਿੰਟ ਬਹਿ ਕੇ ਸ਼ਰਧਾ ਨਾਲ ਜਾਪ ਕਰਨਾ, ਹੋਰ ਕੁਝ ਨਹੀਂ ਕਰਨਾ, ਜਾਪ ਕਰਨਾ। ਨਹਾਤੇ ਧੋਤੇ ਹੋਣੇ ਚਾਹੀਦੇ ਹੋ, ਸਾਫ ਸੁਥਰੇ ਹੋਣੇ ਚਾਹੀਦੇ ਹੋ, ਠੀਕ ਆ। ਟਾਈਮ ਜੋ ਮਰਜ਼ੀ ਰੱਖ ਲਓ, ਜਿਹਦੇ 'ਚ ਜੇ ਜਿਹਦੇ 'ਚ ਸੁਬਾਹ ਉੱਠਣ ਦੀ ਹਿੰਮਤ ਆ ਉਹ, ਜਿਹਦੇ 'ਚ ਵਿਚਾਰੇ 'ਚ ਕੋਈ ਮੇਰੇ ਵਰਗਾ ਹੋਇਆ ਪਿਆ ਵਿਚਾਰਾ ਲੇਟ ਉੱਠਦਾ ਉਹ, ਟਾਈਮ ਦੀ ਨਹੀਂ ਟੈਨਸ਼ਨ ਕਰਨੀ, ਜਿਹੜਾ ਮਰਜ਼ੀ ਟਾਈਮ ਹੋਵੇ। ਪੰਜ ਮਿੰਟ ਇੰਨੀ ਸ਼ਰਧਾ ਨਾਲ ਬੈਠਣਾ, ਭਾਵੇਂ ਤਾਂ ਐਂ ਹੱਥ ਜੋੜ ਕੇ ਬਹਿ ਜਾਓ ਅਤੇ ਭਾਵੇਂ ਐਂ ਐਂ ਉਂਗਲਾਂ ਕਰਕੇ ਐਂ ਬਹਿ ਜਾਓ। ਗੁੱਡ। ਇਹ ਮੰਤਰ ਤੁਸੀਂ ਡੇਲੀ ਪੰਜ ਮਿੰਟ ਕਰਕੇ ਦੇਖੋ, ਤੁਸੀਂ ਤੁਹਾਨੂੰ ਪਤਾ ਲੱਗ ਜੂ, ਇੰਨੀ ਤੁਹਾਨੂੰ ਸ਼ਾਂਤੀ ਆਉਣੀ ਸ਼ੁਰੂ ਹੋ ਜਾਣੀ ਹੈ, ਇੰਨੇ ਤੁਹਾਡੇ ਵਿਗੜੇ ਕੰਮ ਬਣਨਗੇ, ਇੰਨਾ ਕੁ ਮਤਲਬ ਤੁਹਾਨੂੰ ਇੱਕ ਹੌਸਲਾ ਮਿਲੂ ਅੰਦਰੋਂ ਤੁਹਾਡੇ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਡੇ ਅੰਦਰੋਂ ਇੱਕ ਹੌਸਲਾ। ਜਿਹੜੀਆਂ ਜਿਹੜੇ ਜਿਹੜੇ ਏਕ ਓੰਕਾਰ ਦਾ ਜਾਪ ਆ ਨਾ, ਇਹ ਤੁਹਾਡੀਆਂ ਸੋਈਆਂ ਹੋਈਆਂ ਸ਼ਕਤੀਆਂ ਜਗਾ ਦਿੰਦਾ, ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਵੀ ਜਗਾ ਦਿੰਦਾ। ਜਿਹੜੇ ਆਪਾਂ ਹਾਰ ਜਾਂਦੇ ਹਾਂ ਨਾ ਜ਼ਿੰਦਗੀ ਤੋਂ, ਮੈਂ ਵੀ ਹਾਰੀ ਹਾਂ ਬਹੁਤ ਵਾਰੀ, ਦਿਲ ਛੱਟ ਜਾਂਦੇ ਹਾਂ, ਇਹਨਾਂ ਚੀਜ਼ਾਂ ਨੂੰ ਏਕ ਓੰਕਾਰ ਦਾ ਜਾਪ ਨਾਲ ਫੁੱਲਾਂ ਵਾਂਗ ਖਿੜ ਜਾਂਦੀ ਹੈ ਜ਼ਿੰਦਗੀ। ਤੁਹਾਨੂੰ ਨਵੇਂ ਨਵੇਂ ਨਿੱਤ ਹੌਸਲੇ ਮਿਲਣਗੇ, ਨਵੇਂ ਨਵੇਂ ਤੁਹਾਨੂੰ ਮਤਲਬ ਤਰੀਕੇ ਮਿਲਣਗੇ ਇਹ ਚੀਜ਼ਾਂ ਦੇ ਵੀ ਅਸੀਂ ਐਂ ਕਰੀਏ। ਤੁਹਾਡੇ ਅੰਦਰ ਐਸੀ ਪਾਵਰ ਆ, ਜਾਣੀ ਕਿ ਜਿਹੜੀ ਏਕ ਓੰਕਾਰ ਦਾ ਜਾਪ ਆ ਨਾ, ਤੁਹਾਡੇ ਅੰਦਰ ਐਨੀ ਤੁਹਾਡੀ will power ਵਧਾ ਦੂ, ਤੁਸੀਂ ਬਿਮਾਰੀਆਂ ਨਾਲ ਲੜਨ ਲੱਗ ਜਾਓਗੇ। ਤੁਸੀਂ ਉਹ ਜਿਹੜੇ ਸ਼ਖਸਾਂ ਤੋਂ ਜਿਹੜੀਆਂ ਚੀਜ਼ਾਂ ਤੁਸੀਂ ਡਰਦੇ ਹੋ, ਤੁਸੀਂ ਉਹਨਾਂ ਨਾਲ ਲੜਨ ਲੱਗ ਜਾਓਗੇ। ਇਹ ਚੀਜ਼ਾਂ ਇਹ ਚੀਜ਼ ਤੁਹਾਨੂੰ ਸ਼ਕਤੀ ਦੇਊਗੀ। ਤੁਸੀਂ ਚਾਹੇ ਤੁਹਾਡਾ ਸਰੀਰ ਛੋਟਾ ਪਤਲਾ ਦੁਬਲੇ ਹੋ ਤੁਸੀਂ, ਤੁਹਾਡੇ ਅੰਦਰ ਇੰਨੀਆਂ ਇੰਨੀ ਪਾਵਰ ਭਰ ਦੂ ਇਹ, ਇਹਦੇ 'ਚ ਇੰਨੀ ਪਾਵਰ ਹੈ, ਇਸ ਜਾਪ ਦੇ ਵਿੱਚ ਇੰਨੀ ਪਾਵਰ ਹੈ, ਤੁਸੀਂ ਜਦੋਂ ਕਰਨ ਲੱਗੇ ਨਾ, ਤੁਸੀਂ ਮੈਨੂੰ ਖੁਦ ਫੋਨ ਕਰਕੇ ਦੱਸੋਗੇ ਵੀ ਇਸ ਪੰਜ ਮਿੰਟ ਦੇ ਜਾਪ ਨੇ ਸਾਡੀ ਜ਼ਿੰਦਗੀ ਬਦਲਤੀ। ਇੰਨੀ ਵਧੀਆ ਚੀਜ਼ ਹੈ, ਜਾਣੀ ਕਿ ਮੈਂ ਮੈਂ ਤਾਂ ਪੰਜ ਮਿੰਟ ਛੱਡੋ, ਮੇਰਾ ਤਾਂ ਜਦੋਂ ਹੀ ਟਾਈਮ ਲੱਗਦਾ, ਮੈਨੂੰ ਤਾਂ ਇੰਨੀ ਸ਼ਾਂਤੀ, ਮੈਨੂੰ ਕੋਈ ਮਾੜੀ ਮੋਟੀ ਟੈਨਸ਼ਨ ਪਵੇ ਨਾ ਤੇ ਮੈਂ ਬਹਿ ਜਾਂਦੀ ਹਾਂ।
ਸੱਚੀ ਤੁਸੀਂ ਅੰਦਰੋਂ ਇੰਨੇ ਮਜ਼ਬੂਤ ਹੋ ਜਾਓਗੇ ਨਾ, ਨਾ ਤਾਂ ਤੁਸੀਂ ਬਿਮਾਰੀਆਂ ਤੋਂ ਡਰੋ, ਨਾ ਤੁਸੀਂ ਕਿਸੇ ਇਨਸਾਨ ਤੋਂ ਡਰੋ, ਕਿਸੇ ਤੋਂ ਨਹੀਂ ਡਰਨਾ, ਵੀ ਤੁਹਾਡੇ ਅੰਦਰ ਇੱਕ ਜਿਹੜੀ ਤੁਹਾਡੀ will power ਹੈ, ਉਹਨੂੰ ਜਗਾ ਦਿੰਦਾ ਇਹ ਜਾਪ, ਅਤੇ ਤੁਹਾਡੀ ਹਿੰਮਤ ਵੱਧ ਜਾਂਦੀ ਹੈ, ਤੁਹਾਡੇ ਹੌਸਲੇ ਵੱਧ ਜਾਂਦੇ ਆ, ਤੁਹਾਡੇ ਘਰੇ ਬਰਕਤਾਂ ਵੀ ਵੱਧ ਜਾਂਦੀਆਂ, ਕਿਉਂਕਿ ਇਹ ਤਾਂ ਸਭ ਨੂੰ ਪਤਾ ਵੀ ਜਿਹੜਾ ਬੰਦਾ ਪੋਜ਼ੀਟਿਵ ਹੋ ਗਿਆ, ਚੰਗੀ ਸੋਚ ਦਾ ਮਾਲਕ ਬਣ ਗਿਆ, ਉਹਦੇ ਘਰੇ ਮਾੜਾ ਤਾਂ ਹੋ ਹੀ ਨਹੀਂ ਸਕਦਾ। ਅਤੇ ਦੁਨੀਆਂਦਾਰੀ ਤੋਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦੂਰ ਰਹੋ। ਜਿਹੜੇ ਲੋਕ ਗਲਤ ਗਾਈਡ ਕਰਦੇ ਆ, ਜਿਹੜੇ ਲੋਕ ਤੁਹਾਨੂੰ ਗਲਤ ਸਮਝਾਉਂਦੇ ਆ, ਗਲਤ ਮਤਲਬ ਕੱਢਦੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖਿਓ, ਕਿਉਂਕਿ ਜੇ ਤੁਸੀਂ ਉਹਨਾਂ ਦੇ ਨੇੜੇ ਜਾਓਗੇ, ਉਹਨਾਂ ਨੇ ਤੁਹਾਨੂੰ ਨੈਗੇਟਿਵ ਗੱਲਾਂ ਕਰਨੀਆਂ, ਤੁਹਾਨੂੰ ਨੈਗੇਟਿਵ ਬਣਾ ਦੇਣਾ। ਪਲੀਜ਼ ਉਸ ਇਨਸਾਨ ਨਾਲ ਹੀ ਗੱਲਾਂ ਕਰੋ ਜਿਹੜਾ ਇਨਸਾਨ ਕਿਸੇ ਦੀ ਨਿੰਦਿਆ ਨਹੀਂ ਕਰਦਾ ਤੁਹਾਡੇ ਕੋਲ ਖੜ੍ਹ ਕੇ ਅਤੇ ਤੁਹਾਡੇ ਨਾਲ ਸੋਹਣੀਆਂ ਗੱਲਾਂ ਕਰਦਾ। ਅਤੇ ਉਹਨਾਂ ਇਨਸਾਨਾਂ ਦਾ ਖਹਿੜਾ ਜ਼ਰੂਰ ਛੱਡ ਦਿਓ ਜਿਹੜਾ ਤੁਹਾਡੇ ਕੋਲੇ ਲੋਕਾਂ ਦੀਆਂ ਗੱਲਾਂ ਕਰਦਾ, ਜਾਣੀ ਕਿ ਫਲਾਨਾ ਮਰ ਗਿਆ ਜੀ, ਧਿਉਂਕਾ ਹੋ ਗਿਆ, ਫਲਾਨੇ ਦਾ ਆਪਰੇਸ਼ਨ ਹੋ ਗਿਆ, ਉਹਦਾ ਤਾਂ ਰੰਗ ਪੀਲਾ ਕਾਲਾ। ਪਲੀਜ਼ ਇਹਨਾਂ ਗੱਲਾਂ ਤੋਂ ਦੂਰ ਆ ਜਾਓ, ਕਿਉਂਕਿ ਇਹ ਪਰਮਾਤਮਾ ਦੇ ਹੱਥ ਹੁੰਦਾ, ਤੁਹਾਡੇ ਕਹਿਣ ਨਾਲ ਕੁਛ ਨਹੀਂ ਹੁੰਦਾ। ਇਹਨਾਂ ਚੀਜ਼ਾਂ ਨੂੰ ਛੱਡ ਕੇ ਤੁਸੀਂ ਜੇ ਆਹ ਜਾਪ ਕਰੋਗੇ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਤੁਹਾਡੀਆਂ ਸਾਰੀਆਂ ਤਕਲੀਫਾਂ ਕੱਟੀਆਂ ਜਾਣਗੀਆਂ। ਮੈਂ ਇਹਨਾਂ ਚੀਜ਼ਾਂ ਚੋਂ ਨਿਕਲ ਰਹੀ ਹਾਂ ਨਾ, ਤੇ ਤੁਸੀਂ ਵੀ ਨਿਕਲੋਗੇ, ਠੀਕ ਹੈ? ਪਲੀਜ਼ ਇਹ ਰਿਕੁਐਸਟ ਹੈ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਕਿਸੇ ਦੀ ਨਿੰਦਿਆ ਕਰਦਾ, ਉਹ ਤੋਂ ਦੂਰੀ ਬਣਾ ਲਓ, ਕਿਉਂਕਿ ਉਹ ਤੁਹਾਡੀ ਵੀ ਕਰੂਗਾ, ਇੱਕ ਦਿਨ ਉਹ ਤੁਹਾਨੂੰ ਵੀ ਲੈ ਡੁੱਬੂਗਾ, ਠੀਕ ਹੈ ਜੀ? ਇਕੱਲੇ ਰਹਿਣਾ ਸਿੱਖੋ, ਆਹ ਜਾਪ ਕਰੋ, ਤੁਹਾਨੂੰ ਇਕੱਲਾ ਫੀਲ ਹੀ ਨਹੀਂ ਹੋਣਾ। ਮੈਥੋਂ ਲਿਖਾ ਕੇ ਲੈ ਲਓ, ਤੁਹਾਨੂੰ ਇਕੱਲਾ ਫੀਲ ਨਹੀਂ ਹੋਣਾ। ਤੁਸੀਂ ਤੁਰੇ ਫਿਰੋਗੇ ਘਰ ਦੇ ਵਿੱਚ, ਤੁਹਾਨੂੰ ਐ ਲੱਗੂ ਵੀ ਪਤਾ ਹੀ ਨਹੀਂ ਸਾਡੇ ਨਾਲ ਕਿੰਨੇ ਤੁਰੇ ਫਿਰਦੇ ਆ। ਇੰਨੇ ਕੁ ਮਸਤ ਹੋ ਜਾਓਗੇ ਵੀ ਕੰਮਾਂ 'ਚ ਵੀ ਤੁਹਾਡਾ ਜੀਅ ਲੱਗੂ, ਤੁਹਾਨੂੰ ਕਿਸੇ ਤੋਂ ਡਰ ਨਹੀਂ ਲੱਗਣਾ। ਕੋਈ ਬਿਮਾਰੀਆਂ ਸ਼ਮਾਰੀਆਂ ਬਾਰੇ ਤੁਸੀਂ ਕਦੇ ਸੋਚੋਗੇ ਵੀ ਨਹੀਂ। ਅੱਧੇ ਲੋਕ ਬਿਮਾਰ ਨਹੀਂ ਹੁੰਦੇ, ਉਹ ਸੋਚ ਸੋਚ ਹੀ ਬਿਮਾਰ ਹੋ ਜਾਂਦੇ ਆ, ਮੈਨੂੰ ਆਹ ਨਾ ਹੋ ਜੇ, ਮੇਰੇ ਆਹ ਬਿਮਾਰੀ ਨਾ ਬਣ ਜੇ, ਕਿਉਂਕਿ ਆਪਣੇ ਡਾਕਟਰ ਸਾਰੇ ਘਰ ਘਰ ਹੀ ਬਣੇ ਬੈਠੇ ਆ ਨਾ। ਫਲਾਣਾ ਕੁਛ ਨਾ ਕਰੀ, ਤੇਰੇ ਧਿਉਂਕਾ ਕੁਛ ਬਣ ਜੂ, ਔਕਾ ਕੁਛ ਬਣ ਜੂ। ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਿਆ ਕਰੋ, ਇਹ ਚੀਜ਼ਾਂ ਪਰਮਾਤਮਾ ਦੇ ਹੱਥ ਹੁੰਦੀਆਂ। ਰੋਗ ਲਾਉਣੇ, ਤੋੜਨੇ, ਮਿਲਣਾ, ਵਿਛੜਨਾ, ਜੰਮਣਾ, ਮਰਨਾ, ਧੁੱਪ ਛਾਂ, ਕਦੋਂ ਮੀਂਹ ਪੈਣਾ, ਕਦੋਂ ਹਨੇਰੀ ਆਉਣੀ, ਇਹ ਸਭ ਪਰਮਾਤਮਾ ਦੇ ਹੱਥ 'ਚ ਆ। ਤੁਸੀਂ ਨਾ ਸੋਚਿਆ ਕਰੋ, ਇਹ ਸੋਚਾਂ ਰੱਬ 'ਤੇ ਛੱਡੋ। ਤੁਸੀਂ ਸਿਰਫ ਰੱਬ ਦਾ ਇੱਕ ਨਾਂ ਲਿਆ ਕਰੋ, ਕੱਲਾ ਰੱਬ ਦਾ ਨਾਂ ਲਿਓ, ਬਾਕੀ ਟੈਨਸ਼ਨਾਂ ਪਰਮਾਤਮਾ 'ਤੇ ਛੱਡੋ। ਤੁਹਾਡੇ ਜੇ ਵਿਗੜੇ ਕੰਮ ਨਾ ਬਣੇ ਨਾ, ਮੇਰਾ ਨਾਂ ਵਟਾ ਦਿਓ। ਮੈਂ ਜੋ ਗੱਲਾਂ ਫੀਲ ਕਰਦੀ ਹਾਂ, ਉਹ ਤੁਹਾਨੂੰ ਦੱਸਦੀ ਹਾਂ। ਜਦੋਂ ਮੈਂ ਇੰਨੇ ਦੁੱਖਾਂ ਚੋਂ ਬਾਹਰ ਆ ਸਕਦੀ ਹਾਂ, ਇੰਨੀਆਂ ਬਿਮਾਰੀਆਂ ਚੋਂ ਬਾਹਰ ਆ ਸਕਦੀ ਹਾਂ, ਮੈਂ ਆਪਣੀ ਲਾਈਫ ਨੂੰ ਮਸਤ ਬਣਾ ਸਕਦੀ ਹਾਂ, ਸਟਰੋਂਗ ਬਣਾ ਸਕਦੀ ਹਾਂ, ਪਰ ਤੁਸੀਂ ਕਿਉਂ ਨਹੀਂ ਬਣਾਓਗੇ? ਕਰਕੇ ਦੇਖਿਓ ਇਹ ਮੰਤਰ, ਜਾਪ ਹੀ ਹੈ ਇਹ, ਓਨਲੀ ਪੰਜ ਮਿੰਟ ਹੀ ਟਾਈਮ ਕੱਢ ਕੇ ਕਰ ਲਿਓ। ਜੇ ਨਾ ਸਕੂਨ ਮਿਲਿਆ, ਮੇਰਾ ਨਾਮ ਵਟਾ ਦਿਓ। ਪਹਿਲੀ ਗੱਲ ਤਾਂ ਤੁਹਾਨੂੰ ਇਹ ਜਾਪ ਕਰਦਿਆਂ ਨੂੰ ਤੁਹਾਡੇ ਅੰਦਰ ਇੱਕ ਖੁਸ਼ੀ ਭਰਨ ਲੱਗ ਜੂਗੀ, ਤੁਹਾਨੂੰ ਜਿਉਣ ਦੀ ਇੱਛਾ ਜਾਗ ਪਊ। ਜਿਹੜੇ ਬੰਦੇ ਕਹਿੰਦੇ ਨਾ ਜਿਉਣ ਨੂੰ ਜੀ ਨਹੀਂ ਕਰਦਾ, ਉਹਨਾਂ ਦੇ ਅੰਦਰ ਇੱਛਾ ਜਾਗ ਪੈਂਦੀ ਹੈ। ਸੋ ਅਗਲੀ ਵੀਡੀਓ 'ਚ ਆਪਾਂ ਕੁਛ ਤੁਹਾਨੂੰ ਹੋਰ ਦੱਸਾਂਗੇ। ਤੇ ਹੁਣ ਮਨਜੀਤ ਕੌਰ ਨੂੰ ਦਿਓ ਜੀ ਆਗਿਆ। ਤੇ ਕੋਈ ਵੀਡੀਓ ਬਣਾਉਣ 'ਚ ਗਲਤ ਬੋਲਿਆ ਜਾਂਦਾ ਹੁੰਦਾ ਤਾਂ ਪਲੀਜ਼ ਮੈਂ ਸੌਰੀ, ਮਾਫੀ ਮੰਗਦੀ ਹਾਂ, ਕਿਉਂਕਿ ਕਈ ਵਾਰੀ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਮੈਂ ਵੀਡੀਓ ਬਣਾ ਰਿਹਾ ਕਿ ਕੀ ਹੋ ਜਾਂਦਾ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ, ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।